ਰਾਸ਼ੰਕਰ ਜੀ ਮੈਂ ਰੋਇ ਜੋਸ਼ੀ ਕਾਰਕਾਰਨੀ ਪੰਜਾਬ ਪ੍ਰੇਜ਼ੀਡੈਂਟ ਸ਼ਿਵਸ਼ਨਾ ਬਾਲਾ ਸਾਹਿਬ ਖਾਂਦੇ ਤੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ ਉਹ ਜੀਡੀਆ ਜਿਹੜੇ ਦਰਬਾਰਾ ਸਿੰਘ ਦੀ ਹੈ ਉਹਨਾਂ ਦੇ ਖਿਲਾਫ ਔਰ ਜੀਜੀਆਰ ਪ੍ਰੋਜੈਕਟ ਜਿਹੜਾ ਹੈਗਾ ਵਾ ਉਹਦੇ ਸੰਬੰਧ ਦੇ ਵਿੱਚ ਹੈ ਜੀ ਇਹ ਲਾਸਟ ਜਿਹੜੀ ਕੰਪਲੇਨਟ ਆਪਾਂ ਪੰਜ ਤੋਂ 6 ਮਹੀਨੇ ਹੋ ਗਏ ਜਿਹੜੀ ਜੀਜੀਆਰ ਕਲਬ ਪ੍ਰਾਈਵੇਟ ਲਿਮਟਿਡ ਨਾਰੰਗਪੁਰ ਦੇ ਵਿੱਚ ਜਿਹੜੇ 21 ਏਕੜ ਦਾ ਇੱਕ ਪ੍ਰੋਜੈਕਟ ਬੰਨਾ ਰਿਹਾ ਸੀ ਉਹਦੇ ਸੰਬੰਧ ਦੇ ਵਿੱਚ ਲਗ ਲਗ ਪੰਜਾਬ ਦੇ ਜਪਾਰਟਮੈਂਟ ਦੇ ਦਾਇਰਿਆਂ ਦੇ ਵਿੱਚ ਆਪਾਂ ਜਿਹੜੀਆਂ ਕੰਪਲੇਂਟਸ ਜਮ੍ਹਾ ਦਿੱਤੀਆਂ ਗਈਆਂ ਅਸੀਂ ਜਿਨ੍ਹਾਂ ਦੇ ਜਵਾਬ ਆਲਮੋਸਟ ਸਾਰਿਆਂ ਦੇ ਸਾਨੂੰ ਆ ਚੁੱਕੇ ਐ ਔਰ ਉਹਨਾਂ ਨੇ ਜਿਹੜੇ ਹੈਗੇ ਆ ਹੈ ਅਥਾਰਟੀ ਨੂੰ ਤਲਬ ਵੀ ਕੀਤੀ ਚੱਡਿਗੜ੍ਹ ਦੇ ਵਿੱਚ ਬਟ ਦਰਬਾਰਾ ਸਿੰਘ ਔਰ ਜੀਡੀਆ ਦੇ ਜਿਹੜੇ ਹੈਗੇ ਪ੍ਰਮੁਖ ਇਹ ਉਹਨਾਂ ਦੇ ਜਿਹੜੇ ਹੈਗੇ ਆ ਸਿੱਕ ਤੇ ਜੂਣੀ ਸੜਕ ਦੀ ਇਸ ਚੀਜ਼ ਦੀ ਪਈ ਹੈ ਕਿਉਂਕਿ ਇਹ ਪ੍ਰੋਜੈਕਟਰ ਵਿੱਚ ਜਿੰਨੀ ਜ਼ਿਆਦਾ ਹਰ ਛੋਟੀ ਤੋਂ ਲੈ ਕੇ ਵੱਡੀ ਸੰਦਾਦੀ ਹੋਈ ਹੈ ਔਰ ਵੱਡੇ ਅਮਾਉਂਟ ਲੈ ਕੇ ਜਿਹੜੀ ਹੈਗੀ ਕ腐ਪਸ਼ਨ ਕੀਤੀ ਗਈ ਹੈ ਔਰ ਸਰਕਾਰ ਦੇ ਨਾਲ ਸਰਕਾਰ ਦੀ ਸੀਟ ਦੇ ਉੱਪਰ ਬਹਿ ਕੇ ਬਹੁਤ ਵੱਡਾ ਜਿਹੜਾ ਇੱਕ ਸਕੈਮ ਨੂੰ ਖੇਡਿਆ ਗਿਆ ਦਾ ਕਿਉਂਕਿ ਜਿੰਨੀਆਂ ਵੀ ਆਪਾਂ ਆਰਡੀਆਈ ਪਾਈਆਂ ਵਾ ਅਧਰੇ ਲਗ ਲਗ ਡਿਪਾਰਟਮੈਂਟਾਂ ਚ ਪਾਈਆਂ ਸੀ ਉਹਨਾਂ ਦੀਆਂ ਸਾਰੀਆਂ ਡਿਟੇਲ ਜਿਹੜੀਆਂ ਹੈਗੇ ਸਾਡੇ ਕੋਲ ਪਈਆਂ ਵਾ ਔਰ ਉਹਨਾਂ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਜੀਜੀਆ ਜਿਹੜਾ ਪ੍ਰੋਜੈਕਟ ਹੈਗਾ ਵਾ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਡਿਪਾਰਟਮੈਂਟ ਤੋਂ ਪਾਸ ਨਹੀਂ ਹੈਗਾ ਨਾ ਪਾਸ ਹੋਣ ਕਰ ਜਿਹੜਾ ਹੈ ਜੇ 21 ਏਕੜ ਕੋਈ ਛੋਟਾ ਵੱਡਾ ਛੋਟਾ ਪ੍ਰੋਜੈਕਟ ਨਹੀਂ ਹੈਗਾ ਬਹੁਤ ਵੱਡਾ ਪ੍ਰੋਜੈਕਟ ਹੈ ਔਰ ਜੀਡੀਆ ਦਾ ਇੰਨਾ ਵੱਡਾ ਪ੍ਰੋਜੈਕਟ ਉਹ ਕੰਪਲੇਂਟ ਕਰਨ ਦੇ ਬਾਵਜੂਦ ਵੀ ਉੱਥੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। بار بار ਇਹੀ ਗੱਲ ਕਹੀ ਗਈ ਹੈ ਕਿ ਜੀ ਇਹ ਇਹ ਇਨਵੈਸਟਮੈਂਟ ਪੰਜਾਬ ਦੇ ਅੰਡਰ ਹਾਂ ਦਾ ਇਨਵੈਸਟ ਪੰਜਾਬ ਦੇ ਅੰਡਰ ਹਾਂ ਦਾ ਜਿਹੜਾ ਇਨਵੈਸਟ ਪੰਜਾਬ ਨੂੰ ਜਿਹੜੇ ਉਹਨਾਂ ਦੇ ਜਿਹੜੇ ਜੀਐਮਓ ਮਿਲੇ ਗਿਆ ਔਰ ਉਹਨਾਂ ਕੋਲ ਡਿਟੇਲ ਦਿੱਤੀ ਗਈ ਔਰ ਉਹਨਾਂ ਨੇ ਜਿਹੜੀ ਚੀਜ਼ਾਂ ਸਾਂਝੀਆ ਕੀਤੀਆਂ ਸਾਡੇ ਨਾਲ ਉਹ ਤਾਂ ਸਾਫ਼ ਤੌਰ ਤੇ ਪਤਾ ਲੱਗਦਾ ਪਿਆ ਹੈ ਵਾ ਕਿ ਇਨਵੈਸਟ ਪੰਜਾਬ ਵੀ ਆਰ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਬੰਦਾ ਉਹ ਕੰਪਲੇਨ ਜਿਹੜਾ ਰੈਵਨਿਊ ਦੇ ਵਿੱਚ ਪਾਉਂਦਾ ਦਾ ਤਾਂ ਕਿ ਸਾਡੀ ਸਰਕਾਰ ਨੂੰ ਵੱਧ ਤੋਂ ਵੱਧ ਜਿਹ ਪਰਵਾਇਡ ਹੋਵੇ ਤਾਂ ਕਿ ਆਮ ਲੋਕਾਂ ਕਾ ਜਿਹੜੀ ਹੈਗੀ ਹੈ ਉਹਨਾਂ ਦੀ ਜੇਬ ਦੇ ਵਿੱਚ ਜਿਹੜਾ ਹੈਗਾ ਵਾ ਕਿਸੇ ਵੀ ਤਰ੍ਹਾਂ ਦੀ ਕਟੌਤੀ ਨਾ ਹੋਵੇ ਔਰ ਜਿਆਦਾ ਤੋਂ ਜਿਆਦਾ ਟੈਕਸ ਜਿਹੜਾ ਹੈਗਾ ਇਕੱਠਾ ਹੋਵੇ ਤਾਂ ਕਿ ਸਰਕਾਰ ਹੋ ਜਾਈਦਾ ਸਹੂਲਤਾਂ ਜਿਹੜੀਆਂ ਹੈਗੀਆਂ ਆਪਣੇ ਸ਼ਹਿਰੀਆਂ ਨਿਵਾਸੀਆਂ ਨੂੰ ਦੇ ਸਕਣ ਬਟ ਇੰਦਾ ਦੇ ਪ੍ਰੋਜੈਕਟ ਔਰ ਇੰਦਾ ਦੇ ਜਿਹੜੇ ਕਰਪਟ ਜਿਹੜੇ ਹੈਗੇ ਆਫੀਸਰ ਜਿਹਨੇ ਦੇਰ ਤੱਕ ਸੀਟਾਂ ਦੇ ਬੈਠੇ ਆ ਉਹਨੇ ਦੇਰ ਤੱਕ ਕਦੀ ਵੀ ਕਿਸੇ ਚੀਜ਼ ਦਾ ਸੁਧਾਰ ਨਹੀਂ ਹੋ ਸਕਦਾ ਔਰ ਨਾ ਹੀ ਕੱਲੀ ਸਰਕਾਰ ਕਰ ਸਕਦੀ ਹੈ ਕਿਉਂਕਿ ਜਿਹੜੇ ਅਥਾਰਟੀ ਬੰਦੇ ਜਿਨ੍ਹਾਂ ਨੂੰ ਦਿੱਤੀਆਂ ਗਈਆਂ ਮੈਂ ਔਰ ਸਰਕਾਰ ਜਿਨ੍ਹਾਂ ਨੂੰ ਅੱਗੇ ਅਥਾਰਟੀ ਕਰਦੇ ਐ ਜਦੋਂ ਉਹੀ ਕਰਪਸ਼ਨ ਕਰਨੀਆਂ ਸ਼ੁਰੂ ਕਰ ਦਨ ਕੋਰੋਨਾ ਤੇ ਕੋਈ ਐਕਸ਼ਨ ਨਾ ਕੀਤਾ ਜਾਵੇ ਤਾਂ ਉਹਨਾਂ ਦੇ ਹੌਸਲੇ ਜਿਹੜੇ ਹੈਗੇ ਬੁਲੰਦ ਹੋ ਜਾਂਦੇ ਜਿੱਦਾਂ ਜੀਟੀਏ ਨਰਮਨ ਸਿੰਘ ਜੀ ਦੇ ਪੁੱਇਏ ਪਏ ਕਿਉਂਕਿ ਬਾਰ-ਬਾਰ ਬਾਰ-ਬਾਰ ਕੰਪਲੇਟ ਕਰਨ ਬਾਅਦ ਵੀ ਉਹਦੇ ਉੱਤੇ ਕੰਮ ਸਾਨੂੰ ਕਿਹਾ ਗਿਆ ਕੰਮ ਰੋਕਿਆ ਗਿਆ ਉਹਦਾ ਰਿਟਰਨ ਦੇ ਵਿੱਚ ਸਾਨੂੰ ਜਵਾਬੇ ਦਿੱਤਾ ਗਿਆ ਪਰ ਉੱਥੇ ਕੰਮ ਜਿਹੜਾ ਅੱਜ ਵੀ ਚੱਲਦਾ ਪਿਆ ਵਾ ਕਿ 12 ਦਿ ਜਿਹੜਾ ਹੈਗਾ ਜਦੋਂ ਕੋਈ ਬੰਦਾ ਜਾਂਦਾ ਸੀ ਪਤਾ ਲੱਗਦਾ ਸੀ ਕਿ ਠੀਕੇ ਜੀ ਇਹ ਪ੍ਰੋਜੈਕਟ ਚੱਲਦਾ ਪਿਆ ਉਹਨਾਂ ਨੇ ਦੱਦ ਸੁਣਦੇ ਬਾਅਦ ਬੈਰੀਕੇਡ ਜਿ ਲਾ ਗਏ ਟੀਨਾ ਲਗਾ ਕੇ ਉਹ ਬੰਦ ਕਰ ਦਿੱਤਾ ਤਾਂ ਕਿ ਪਤਾ ਇਹ ਲੱਗੇ ਅੰਦਰ ਕੋਈ ਕੰਮ ਹੁੰਦਾ ਪਿਆ કે ਨਹੀਂ ਹੁੰਦਾ ਪਿਆ ਔਰ ਉਸ ਤੋਂ ਬਾਅਦ ਹਿਊਮਨ ਰਾਈਟਸ ਔਰ ਹਰ ਅਲੱਗ-ਅਲੱਗ ਜਿਹੜੇ ਦਾਇਰੇ ਦੇ ਵਿੱਚ ਜਿਹੜੀਆਂ ਕੰਪਨੀ ਰਈਆਂ ਸਾਫ਼ ਇਹਦਾ ਇਹਦਾ ਜਿੰਨੇ ਦੁੱਧੀਆਂ ਗਈਆਂ ਕਿ ਉਸ ਪ੍ਰੋਜੈਕਟ ਦੇ ਵਿੱਚ ਜਿਹੜੇ ਇਲੀਗਲ ਐਕਟੀਵਿਟੀਜ਼ ਜੋ ਵੀ ਚੀਜ਼ਾਂ ਦੀਆਂ ਹੋਈਆਂ ਵਾ ਅਗਰ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਪੈਟ ਜੀ ਦਿੱਤੀ ਹੈ ਉਹਨੂੰ ਦਿਲਿਆ ਦਿੱਸੇ ਜਿਸ ਫਰਕ ਨਹੀਂ ਮਲੇਸ਼ ਕਰਨ ਦੀ ਬਜਾਏ ਇਹਨਾਂ ਨੂੰ ਜਿਹੜਾ ਹੈਗਾ بار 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 ਜਿਹੜਾ ਹੈਗਾ ਅੱਗੇ ਤੋਂ ਪੈਸੇ ਲੈ ਕੇ ਉਹ ਪ੍ਰੋਜੈਕਟ ਨੂੰ ਜਿਹੜਾ ਹੈਗਾ ਉਹਨੂੰ ਉੱਥੇ ਸਟਾਪ ਕੀਤਾ ਜਾ ਰਿਹਾ ਹੁਣ ਕੋਈ ਵੀ ਉੱਥੇ ਕਾਰਵਾਈ ਨਹੀਂ ਕੀਤੀ ਜਾ ਰਹੀ ਔਰ ਆਪਾਂ ਪੰਜਾਬ ਸਰਕਾਰ ਨੂੰ ਔਰ ਤੁਗਾਨੂੰ ਸਰਕਾਰ ਨੂੰ ਜਿਹੜੇ ਵੀ ਧਾਰਾ ਦੇ ਵਿੱਚ ਆਪਾਂ ਕੰਪਲੇਟ ਪਾਈ ਹੈ ਆਪਾਂ ਉਹਨਾਂ ਨੂੰ ਬੇਨਤੀ ਇਹੀ ਕਰਦੇ ਆ ਜੀ ਕਿ ਇੱਥੇ ਜਲਦ ਤੋਂ ਜਲ ਜਿਹੜੀ ਹੈਗੀ ਕਾਰਵਾਈ ਕੀਤੀ ਜਾਵੇ ਔਰ ਸਰਕਾਰੀ ਅਹੁਦੇ ਤੇ ਬਹਿ ਕੇ ਜਿਹੜੀ ਸਰਕਾਰ ਨੂੰ ਲੱਖਾਂ ਕਰੋੜਾਂ ਰੁਪਏ ਦਾ ਚੂਨਾ ਲਗਾ ਰਿਹਾ ਹੈ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਧੱਕਿਆ ਦਵੇ ਧੰਨਵਾਦੀ ਜੈਸ਼ੰਤ ਜੈ ਸ਼ੀਰਾਮ ਜੀ ਮੈਂ ਸੁਨੀਲ ਕੁਮਾਰ ਬੰਟੀ ਯੂਵਾ ਕੌਮੀ ਪ੍ਰਧਾਨ ਸ਼ਿਵਸਨਾ ਹਿੰਦੂ ਟਕਸਾਲੀ ਤੋਂ ਸਾਡੇ ਇੱਕ ਸ਼ਿਵਸਨਾ ਨੇਤਾ ਰੋਹਿਤ ਛੋਸ਼ੀ ਜੀ ਵੱਲੋਂ ਇੱਕ ਸ਼ਿਕਾਇਤ ਦਿੱਤੀ ਗਈ ਸੀ ਜੋ ਕਿ ਜੀਜੀਆਰ ਕਲੱਬਸ ਪ੍ਰਾਈਵੇਟ ਲਿਮਟਿਡ ਦੇ ਖਿਲਾਫ ਅਤੇ ਜੀਡੀਏ ਦੇ ਅਧਿਕਾਰੀ ਦਰਬਾਰਾ ਸਿੰਘ ਦੇ ਖਿਲਾਫ ਜਿਹੜੀ ਉਹ ਸ਼ਿਕਾਇਤ ਸੀ ਸ਼ਿਕਾਇਤ ਇਹ ਸੀ ਕਿ 21 ਏਕੜ ਦੇ ਵਿੱਚ ਇੱਕ ਪ੍ਰੋਜੈਕਟ ਚੱਲ ਰਿਹਾ ਨਾਰਿੰਗਪੁਰ ਦੇ ਵਿੱਚ ਔਰ ਪ੍ਰੋਜੈਕਟ ਜੋਰ ਚੱਲ ਰਿਹਾ ਜੀਜੀਆਰ ਕਲੱਸ ਪ੍ਰਾਈਵੇਟ ਲਿਮਟਿਡ ਉਹ ਪ੍ਰੋਜੈਕਟ ਆਰਟੀਆਈ ਰਾਹੀਂ ਪਤਾ ਕੀਤਾ ਕਿਸੇ ਵੀ ਤਰ੍ਹਾਂ ਦਾ ਉਹ ਪ੍ਰੋਜੈਕਟ ਪਾਸ ਨਹੀਂ ਹੈ ਔਰ ਨਾ ਹੀ ਕਿਤੇ ਉਹ ਮਨਜ਼ੂਰੀ ਲਈਤੀ ਗਈ ਹੈ ਜਦੋਂ ਦਰਬਾਰਾ ਸਿੰਘ ਜੀ ਨੂੰ ਅਸੀਂ ਪੁੱਛਿਆਗਾ ਕਿ ਇਹ ਪ੍ਰੋਜੈਕਟ ਦਾ ਜਿਹੜਾ ਹੈ ਅਲੀਗਲ ਪ੍ਰੋਜੈਕਟ ਚੱਲ ਰਿਹਾ ਸਰਕਾਰ ਨੂੰ ਲੱਖਾਂ ਦਾ ਕਰੋੜਾਂ ਮੇ ਦਾ ਚੂਨਾ ਲਗਾਇਆ ਜਾ ਰਿਹਾ ਹੈ ਟੈਕਸ ਦੇ ਨਾਮ ਤੇ ਔਰ ਦਰਬਾਰਾ ਸਿੰਘ ਜੀ ਵੱਲੋਂ ਬੜਾ ਇੱਕ ਸਰਕਾਰੀ ਕੁਰਸੀ ਤੇ ਬਹਿ ਕੇ ਸਰਕਾਰ ਨੂੰ ਹੀ ਲੱਖਾਂ ਕਰੋੜਾਂ ਚੂਨਾ ਲਗਾ ਕੇ ਆਪਣੇ ਘਰ ਭਰ ਕੇ ਤੇ ਸਰਕਾਰ ਦੇ ਵਿੱਚ ਹੀ ਬਹਿ ਕੇ ਤੇ ਆਪਣਾ ਜਿਹੜਾ ਪ੍ਰੋਜੈਕਟ ਜਿਹੜਾ 21 ਏਕੜ ਦਾ ਪਾਸ ਕਰ ਦਿੱਤਾ ਗਿਆ ਔਰ ਜਦੋਂ ਅਸੀਂ ਇਹਨਾਂ ਨੂੰ ਗੱਲ ਕੀਤੀ ਇਹਨਾਂ ਨੇ ਸਾਨੂੰ ਇੱਕ ਜਵਾਬ ਦਿੱਤਾ ਕਿ ਇਹ ਜਿਹੜਾ ਪ੍ਰੋਜੈਕਟ ਹੈ ਇਹ ਚੰਡੀਗੜ੍ਹੋਂ ਪਾਸ ਹੋਇਆ ਜਦੋਂ ਅਸੀਂ ਚੰਡੀਗੜ੍ਹੇ ਨੂੰ ਦਾ ਜਵਾਬ ਮੰਗਿਆ ਆਰਟੀਆਈ ਦੇ ਵਿੱਚ ਉਹਦੇ ਵਿੱਚ ਵੀ ਦੱਸਿਆ ਗਿਆ ਕਿ ਕਿਸੇ ਤਰ੍ਹਾਂ ਦਾ ਪ੍ਰੋਜੈਕਟ ਜਿਹੜਾ ਪਾਸ ਨਹੀਂ ਕੀਤਾ ਗਿਆ ਔਰ ਉਹਦੇ ਵਿੱਚ ਲੱਗ ਲੱਗ ਸਤਾਵਾ ਤੋਂ ਜਿੱਦਾਂ ਹਿਊਮਨ ਰਾਈਟਸ ਤੋਂ ਆਰਡਰ ਆਇਆ ਪਿਆ ਕਿ ਇਹਨੂੰ ਡੈਮੋਲੇਸ਼ਨ ਕੀਤਾ ਜਾਵੇ ਔਰ ਇਹਦੇ ਵਿੱਚ ਕਮਿਸ਼ਨਰ ਨੂੰ ਵੀ ਸਰਦਿਆ ਗਿਆ ਵਾ ਔਰ ਇਹਦੇ ਨਾਲ ਦੇ ਨਾਲ ਸਾਰਿਆਂ ਦੇ ਵਿੱਚ ਜਵਾਬ ਇੱਕੋ ਹੀ ਹੈ ਜਿਹੜੀ ਹਾਇਅਤ ਔਰ ਇਹਦੇ ਨਾਲ ਦੇ ਨਾਲ ਭਗਵੰਤ ਮਾਨ ਸਰਕਾਰ ਇੱਕ ਸੱਚੀ ਸੁੱਚੀ ਸਰਕਾਰ ਬਣੀ ਹੋਈ ਹੈ ਔਰ ਲਗਭਗ ਲਗਾਤਾਰ ਵਾਅਦੇ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕਰਾਪਸ਼ਨ ਨਹੀਂ ਹੋਣ ਦਿੱਤੀ ਜਾਊਗੀ ਐਸੇ ਆਲਾ ਅਧਿਕਾਰੀ ਏਡੀਏ ਦੇ ਬਹਿ ਕੇ ਦਰਬਾਰਾ ਸਿੰਘ ਵਰਗੇ ਡੀਟੀਪੀ ਵਰਗੇ ਜਿਹੜੇ ਲੱਖਾਂ ਕਰੋੜਾਂ ਰੁਪਏ ਦੀ ਸਰਕਾਰੀ ਕੁਰਸੀ ਤੇ ਬੈਠ ਕੇ ਕ腐ਸ਼ਨ ਕਰ ਰਹੇ ਆ ਔਰ ਐਡੇ ਐਡੇ 100-100 2-200 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਹੈ ਉਹਨਾਂ ਨੂੰ ਜਿਹੜੇ ਪਾਸ ਕਰਵਾ ਕੇ ਔਰ ਉਹ ਅਲੀਗਲ ਪ੍ਰੋਜੈਕਟ ਜਿਹੜੇ ਆ ਉਹਨਾਂ ਨੂੰ ਜਿਹੜੀ ਪਰਮਿਸ਼ਨਾਂ ਦੇ ਕੇ ਉਹਨਾਂ ਦੀ ਕੰਸਟ੍ਰਕਸ਼ਨ ਕਰਾ ਰਹੇ ਆ ਇਹ ਬੜਾ ਵੱਡਾ ਇੱਕ ਸਵਾਲ ਹੈ ਕਿ ਜਿਹੜੇ ਜਲੰਧਰ ਦੇ ਵਿੱਚ ਪੁੱਡਾ ਦੇ ਵਿੱਚ ਸਰਕਾਰੀ ਮੁਲਾਜ਼ਮ ਬੈਠੇ ਆ ਔਰ ਇਹ ਡੀਏਡੀ ਕਰਪਸ਼ਨ ਕਰ ਰਹੇ ਆ ਭਗਵੰਤ ਮਾਨ ਜੀ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਹੋ ਕਿ ਕਰਪਸ਼ਨ ਜਿਹੜੀ ਉਹ ਖਤਮ ਹੋ ਚੁੱਕੀ ਹੈ ਤੁਹਾਡੀ ਸਰਕਾਰੀ ਤਨਖਾਹਾਂ ਲੈ ਕੇ ਲੋਕਾਂ ਦਾ ਰੁਪਈਆ ਰੁਪਈਆ ਦਾ ਟੈਕਸ ਜਿਹੜਾ ਲੋਕਲ ਲੁੱਟਿਆ ਜਾ ਰਿਹਾ ਜਿਹੜਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਲੋਕਾਂ ਦਾ ਜਿਹੜਾ ਟੈਕਸ ਹੈ ਉਹ ਜਿਹੜਾ ਖਾਰੇ ਆ ਤੁਹਾਡੇ ਸਰਕਾਰੀ ਮਲਾਜ਼ਮ ਬੈ ਕੇ ਇਹਨਾਂ ਤੇ ਕਿਉਂ ਨਹੀਂ ਕਾਰਵਾਈ ਹੁੰਦੀ ਔਰ ਲਗਾਤਾਰ ਅਸੀਂ ਪੇਪਰ ਦਾ ਤੇ ਦੱਸ ਰਹੇ ਆ ਕਿ ਇਹਨੂੰ ਜਿਹੜੀ ਇਹਦੀ ਤੋੜਪੰਨ ਕਰਨ ਦੇ ਜਿਹੜੇ ਆਰਡਰ ਦਿੱਤੇ ਹੋਏ ਆ ਤੋੜਪੰਨ ਕਿਉਂ ਨਹੀਂ ਕੀਤੀ ਜਾ ਰਹੀ ਜਿਹੜੀ ਰਿਸ਼ਵਤਾ ਮੋਟੀਆਂ ਲੈ ਕੇ ਲੱਖਾਂ ਕਰੋੜਾਂ ਰੁਪਈਆ ਰਿਸ਼ਵਤਾਂ ਲੈ ਕੇ ਔਰ ਜਿਹੜੇ ਪ੍ਰੋਜੈਕਟ ਨੂੰ ਜਿਹੜੀ ਪਰਮਿਸ਼ਨਾਂ ਦਿੱਤੀਆਂ ਪਈਆਂ ਕਿ ਉੱਥੇ ਕੰਮ ਚਲਾਓ ਅਸੀਂ ਬੈਠੇ ਆ ਭਗਵੰਤ ਮਾਨ ਸਰਕਾਰ ਕੁਛ ਨਹੀਂ ਆ ਗਈ ਜੋ ਹੈਗੇ ਅਸੀਂ ਆ ਔਰ ਮੇਰੀ ਇੱਕ ਮੰਗ ਆ ਕਿ ਐਸੇ ਅਫਸਰਾਂ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ ਔਰ ਇਹਨਾਂ ਦੀ ਜਿਹੜੀ ਵਿੱਦਾਂ ਜਾਂਚ ਮਠਾਈ ਜਾਵੇ ਕਿ ਕਦੋਂ ਦੇ ਕੁਰਸੀ ਦੇ ਬੈਠੇ ਆ ਔਰ ਕਿੰਨੇ ਪ੍ਰੋਜੈਕਟ ਇਹਨਾਂ ਦੇ ਹੱਥੋਂ ਪਾਸ ਹੋਏ ਆ ਔਰ ਕਦੋਂ ਦੇ ਲੋਕ ਕਰਾਪਸ਼ਨ ਕਰ ਰਿਹਾ ਔਰ ਸਾਨੂੰ ਇਹ ਵੀ ਪਤਾ ਲੱਗਾ ਪਿਛਲੇ ਦਿਨੀ ਕਿ ਜੀਡੀਆ ਦੇ ਜਿਹੜਾ ਅਧਿਕਾਰੀ ਹੈ ਦਰਬਾਰਾ ਸਿੰਘ ਜੀ ਇਹਨਾਂ ਦੇ ਪਹਿਲੇ ਵੀ ਇਹ ਬਿਜ਼ਨਸ ਦੇ ਜਾਂਚ ਇਹਨਾਂ ਦੀ ਹੋਈ ਸੀ ਉਦੋਂ ਵੀ ਕਰਾਪਸ਼ਨ ਇੱਕ ਮੋਟੀ ਕੀਤੀ ਗਈ ਸੀ ਔਰ ਇਹਦੇ ਨਾਲ ਦੇ ਨਾਲ ਅਸੀਂ ਸੋنگਵਾਰ ਨੂੰ ਜਿਹੜਾ ਜੀਡੀਆ ਦੇ ਉੱਚੇ ਅਧਿਕਾਰੀਆਂ ਨੂੰ ਮਿਲੇ ਜਾਂ ਜਾਊਗਾ ਔਰ ਲੋੜ ਪਈ ਤਾਂ ਚੰਡੀਗੜ੍ਹ ਦੇ ਵਿੱਚ ਵੀ ਜਾਇਆ ਜਾਊਗਾ ਜਿਹੜੀ ਇਹ ਨਜਾਇਜ਼ ਐਨਲੀਗਲ ਕੰਸਟਰਕਸ਼ਨ ਸਰਕਾਰ ਨੂੰ ਜਿਹੜੇ ਕਰੋੜਾ ਰੱਖਾ ਕਰੋੜਾ ਦਾ ਚੂਨਾ ਲਗਾ ਕੇ ਬਣੀ ਹੈ ਔਰ ਜਿਹੜਾ ਇਹ ਗਲਤ ਕੰਮ ਹੋ ਰਿਹਾ ਇਸ ਨੂੰ ਬੰਦ ਕਰਵਾ ਕੇ ਇਹਨੂੰ ਤੜਵਾਇਆ ਜਾਊਗਾ ਜੈ ਸ਼੍ਰੀ ਨਾਮ ਜੈ ਜੈ